Faridkot Sukhanewala ਕਤਲਕਾਂਡ, ਕੈਨੇਡਾ ਤੋਂ ਡਿਪੋਰਟ ਹੋਈ ਪਤਨੀ ਨੇ ਆਪਣੇ ਆਸ਼ਿਕ ਨਾਲ ਰਲ ਕੇ ਉਜਾੜਿਆ ਆਪਣਾ ਹੀ ਸੁਹਾਗ। ਗੁਰਿੰਦਰ ਦੇ ਬਾਪੂ ਨੇ ਦਿਲ ਨੂੰ ਚੀਰ ਦੇਣ ਵਾਲੀਆਂ ਗੱਲਾਂ ਸੁਣਾਈਆਂ। ਅੱਗੇ ਬਾਪੂ ਕਹਿੰਦਾ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਕਿ ਜਦੋਂ ਆਪਣੀ ਔਲਾਦ ਆਪਣੇ ਮਾਂ-ਪਿਓ ਤੋਂ ਪਹਿਲਾਂ ਚਲੀ ਜਾਵੇ। ਮੇਰਾ ਤਾਂ ਇੱਕੋ ਇੱਕ ਮੁੰਡਾ ਸੀ ਹੀਰੇ ਵਰਗਾ, ਸਾਰੇ ਪਿੰਡ ਨੂੰ ਪੂਰੀ ਰਿਸਪੈਕਟ ਨਾਲ ਬੁਲਾਉਂਦਾ ਸੀ। ਗੁਰਿੰਦਰ ਦਾ ਬਾਪੂ ਦੱਸਦਾ ਹੈ ਕਿ ਮੇਰੇ ਜਿਹੜਾ ਕੁੜਮ ਸੀ ਉਸ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੋ ਗਈ ਸੀ। ਮੇਰਾ ਪੁੱਤ ਓਨਾ ਟਾਈਮ ਬਠਿੰਡਾ ਹਸਪੀਟਲ ਹੀ ਰਿਹਾ ਉਹਨਾਂ ਦਾ ਪੁੱਤ ਬਣ ਕੇ, ਜਿੰਨਾ ਟਾਈਮ ਉਹਨਾਂ ਨੂੰ ਛੁੱਟੀ ਨਹੀਂ ਮਿਲੀ। ਉਹ ਆਪਣੇ ਘਰ ਤੱਕ ਨਹੀਂ ਆਇਆ। ਮੇਰੇ ਪੁੱਤਰ ਨੇ ਉਹਨਾਂ ਨਾਲ ਰਿਸ਼ਤਾ ਨਿਭਾਉਣ ਵਾਲੀ ਕੋਈ ਕਸਰ ਨਹੀਂ ਛੱਡੀ ਸੀ। ਅੱਗੇ ਬਾਪੂ ਦੱਸਦੇ ਹਨ ਕਿ ਮੇਰਾ ਗੁਰਿੰਦਰ ਪੁੱਤਰ ਇੰਨਾ ਸਮਝਦਾਰ ਸੀ ਕਿ ਜਦੋਂ ਮੈਂ ਪੁੱਛਦਾ ਸੀ ਕਿ ਪੁੱਤਰ ਕੋਈ ਦੁੱਖ ਤਕਲੀਫ ਤਾਂ ਨਹੀਂ, ਅੱਗੋਂ ਹੱਸ ਕੇ ਜਵਾਬ ਦੇਣਾ ਕਿ ਬਾਪੂ ਮੈਂ ਬਿਲਕੁਲ ਤੰਦਰੁਸਤ ਹਾਂ, ਸਾਰਾ ਕੁਝ ਠੀਕ ਠਾਕ ਹੈ। ਅੱਗੇ ਬਾਪੂ ਦੱਸਦਾ ਹੈ ਕਿ ਜਦ ਮੈਂ ਇੱਧਰ ਬਾਹਰਲੇ ਦੇਸ਼ ਸੀ, ਮੈਨੂੰ ਕਹਿੰਦਾ ਸੀ ਬਾਪੂ ਤੁਸੀਂ ਜਲਦੀ ਆ ਜਾਓ ਕਿ ਮੇਰਾ ਇਕੱਲੇ ਦਾ ਜੀ ਨਹੀਂ ਲੱਗਦਾ, ਜਿਵੇਂ ਕਿ ਮੇਰੇ ਪੁੱਤ ਨੂੰ ਇਹ ਕੁੜੀ ਦੀ ਗੱਲ ਦਾ ਪਹਿਲੋਂ ਹੀ ਪਤਾ ਹੋਵੇ। ਇਹ ਕੁੜੀ ਦੀਆਂ ਇੰਸਟਾਗ੍ਰਾਮ ਰੀਲਾਂ ਤੋਂ ਪਤਾ ਲੱਗਦਾ ਹੈ ਕਿ ਕੁੜੀ ਪੂਰੀ ਲਗਜ਼ਰੀ ਲਾਈਫ ਜੀ ਰਹੀ ਸੀ ਅਤੇ ਇੱਧਰ 25 ਕਿੱਲਿਆਂ ਦਾ ਮਾਲਕ ਗੁਰਿੰਦਰ ਸਿੰਘ ਬਿਲਕੁਲ ਸਿੱਧਾ ਸਾਦਾ, ਕੋਈ ਵਿੰਗਵਾਲ ਨਹੀਂ ਸੀ, ਇੱਕਦਮ ਸਾਦਾ ਜੀਵਨ ਬਤੀਤ ਕਰ ਰਿਹਾ ਸੀ। Faridkot ਦੇ ਪਿੰਡ ਸੁਖਨੇਵਾਲਾ ਦੇ ਗੁਰਿੰਦਰ ਸਿੰਘ ਦੇ ਕਤਲ ਦੀ ਗੁੱਥੀ ਪੂਰੀ ਜਾਂਚ ਪੜਤਾਲ ਨਾਲ ਅੱਗੇ ਅੱਗੇ ਹੋਰ ਖੁੱਲ੍ਹ ਰਹੀ ਹੈ। ਜਿਵੇਂ ਜਿਵੇਂ ਅੱਗੇ ਅੱਗੇ ਪਰਦੇ ਉੱਠ ਰਹੇ ਹਨ, ਸੱਚਾਈ ਰੌਂਗਟੇ ਖੜ੍ਹੇ ਕਰ ਰਹੀ ਹੈ। ਪੁਲਿਸ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਗੁਰਿੰਦਰ ਦੀ ਜਾਨ ਕਿਸੇ ਹੋਰ ਨੇ ਨਹੀਂ, ਸਗੋਂ ਉਸ ਦੀ ਆਪਣੀ ਪਤਨੀ ਰੁਪਿੰਦਰ ਕੌਰ, ਜੋ ਕਿ ਕੈਨੇਡਾ ਤੋਂ ਡਿਪੋਰਟ ਹੋਈ ਸੀ, ਅਤੇ ਉਸ ਦੇ ਪ੍ਰੇਮੀ ਹਰਕਮਲ ਸਿੰਘ ਨੇ ਮਿਲ ਕੇ ਲਈ ਹੈ। ਅਦਾਲਤ ਵਿੱਚ ਪੇਸ਼ ਕੀਤੀ ਗਈ ਮੁੱਢਲੀ ਪੋਸਟਮਾਰਟਮ ਰਿਪੋਰਟ ਨੇ ਕਤਲ ਦੀ ਦਰਦਨਾਕ ਤਸਵੀਰ ਪੇਸ਼ ਕੀਤੀ ਹੈ। ਰਿਪੋਰਟ ਮੁਤਾਬਕ ਗੁਰਿੰਦਰ ਦੀ ਮੌਤ ਸਾਹ ਘੁੱਟਣ ਕਾਰਨ ਹੋਈ ਹੈ। ਇੰਨਾ ਹੀ ਨਹੀਂ, ਉਸ ਦੇ ਸਰੀਰ ਤੇ 10 ਤੋਂ 12 ਸੱਟਾਂ ਦੇ ਨਿਸ਼ਾਨ ਵੀ ਮਿਲੇ ਹਨ, ਜੋ ਉਸ ਦੇ ਅੰਤਿਮ ਸਮੇਂ ਦੇ ਸੰਘਰਸ਼ ਨੂੰ ਬਿਆਨ ਕਰਦੇ ਹਨ। ਪੁਲਿਸ ਮੁਤਾਬਕ ਕਤਲ ਵਾਲੀ ਰਾਤ ਇੱਕ ਖੌਫਨਾਕ ਖੇਡ ਖੇਡੀ ਗਈ। ਰੁਪਿੰਦਰ ਨੇ ਆਪਣੇ ਪਤੀ ਗੁਰਿੰਦਰ ਦੀਆਂ ਬਾਹਾਂ ਘੁੱਟ ਕੇ ਫੜੀਆਂ ਹੋਈਆਂ ਸਨ, ਜਦਕਿ ਹਰਕਮਲ ਨੇ ਆਪਣੀ ਬਾਂਹ ਦਾ ਸਕੰਜਾ ਗੁਰਵਿੰਦਰ ਦੀ ਗਰਦਨ ਦੁਆਲੇ ਕੱਸ ਦਿੱਤਾ, ਜਿਸ ਕਾਰਨ ਸਾਹ ਘੁੱਟਣ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਹਰਕਮਲ ਆਪਣੇ ਦੋਸਤ ਵਿਸ਼ਵਜੀਤ ਨਾਲ ਚੰਡੀਗੜ੍ਹ ਫਰਾਰ ਹੋ ਗਿਆ ਅਤੇ ਉੱਥੋਂ ਮੁੰਬਈ ਭੱਜਣ ਦੀ ਫਿਰਾਕ ਵਿੱਚ ਸੀ। ਇਹ ਕਤਲ ਤੋਂ ਬਾਅਦ ਜਦੋਂ ਹਰਕਮਲ ਪੁਲਿਸ ਕੋਲੋਂ ਬਚਣ ਲਈ ਇੱਧਰ-ਉੱਧਰ ਭੱਜ ਰਿਹਾ ਸੀ ਤਾਂ ਪੁਲਿਸ ਨੇ ਹਰਕਮਲ ਦੇ ਪਿਤਾ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ। ਤਾਂ ਹੀ ਤਾਂ ਕਿਹਾ ਗਿਆ ਹੈ ਕਿ ਜਦੋਂ ਕਿਸੇ ਦੇਸ਼ ਦਾ ਕਾਨੂੰਨ ਆਪਣੀ ਆਈ ਤੇ ਆ ਜਾਵੇ, ਫੇਰ ਅੱਗੇ ਕੋਈ ਵੀ ਹੋਵੇ ਕਾਨੂੰਨ ਤੋਂ ਬਚ ਨਹੀਂ ਸਕਦਾ। ਜਦੋਂ ਪੁਲਿਸ ਨੇ ਹਰਕਮਲ ਦੇ ਪਿਤਾ ਨੂੰ ਹਿਰਾਸਤ ਵਿੱਚ ਲਿਆ ਤਾਂ ਹਰਕਮਲ ਨੇ ਅੰਤਿਮ ਸਮਰਪਣ ਕਰਨ ਦਾ ਫੈਸਲਾ ਲਿਆ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਹਰਕਮਲ ਨੇ ਆਪਣੇ ਦੋਸਤ ਵਿਸ਼ਵਜੀਤ ਨੂੰ ਧੋਖੇ ਵਿੱਚ ਰੱਖਿਆ। ਉਹ ਉਸ ਨੂੰ ਬਹਾਨੇ ਨਾਲ Faridkot ਲੈ ਕੇ ਆਇਆ ਅਤੇ ਚੰਡੀਗੜ੍ਹ ਪਹੁੰਚਣ ਤੱਕ ਕਤਲ ਬਾਰੇ ਭਿਣਕ ਨਹੀਂ ਲੱਗਣ ਦਿੱਤੀ। ਹਰਕਮਲ ਨੇ ਗੁਰਵਿੰਦਰ ਦੀ ਖੂਨ ਨਾਲ ਲਿਬੜੀ ਕਮੀਜ਼ ਚੁੱਕ ਕੇ ਸੁੱਟਣ ਦੀ ਗੱਲ ਵੀ ਮੰਨੀ, ਜਿਸ ਨੂੰ ਪੁਲਿਸ ਨੇ ਬਰਾਮਦ ਕਰ ਲਿਆ ਹੈ। ਕਾਤਲ ਕਿੰਨਾ ਵੀ ਸ਼ਾਤਰ ਕਿਉਂ ਨਾ ਹੋਵੇ, ਕੋਈ ਨਾ ਕੋਈ ਸੁਰਾਗ ਛੱਡ ਹੀ ਦਿੰਦਾ ਹੈ। ਜਦੋਂ SHO Rajesh Kumar ਨੇ ਮੌਕੇ ਦਾ ਮੁਆਇਨਾ ਕੀਤਾ ਤਾਂ ਉਹਨਾਂ ਦੀ ਪਾਰਖੂ ਅੱਖ ਨੇ ਇੱਕ ਗੱਲ ਫੜ ਲਈ। ਅਲਮਾਰੀ ਵਿੱਚੋਂ ਕੱਪੜੇ ਬਾਹਰ ਤਾਂ ਸੁੱਟੇ ਹੋਏ ਸਨ, ਪਰ ਉਹਨਾਂ ਦੀ ਤਹਿ ਨਹੀਂ ਖੁੱਲੀ ਸੀ, ਪੂਰੇ ਦੇ ਪੂਰੇ ਫੋਲਡ ਪਏ ਸੀ ਅਤੇ ਸਿਰਫ ਦਰਾਜ਼ ਖੁੱਲੇ ਸਨ। ਬਸ ਇੱਥੋਂ ਹੀ ਸ਼ੱਕ ਦੀ ਸੂਈ ਘੁੰਮ ਗਈ ਕਿ ਰੁਪਿੰਦਰ ਵੱਲੋਂ ਸੁਣਾਈ ਗਈ ਚੋਰਾਂ ਅਤੇ ਲੁੱਟ-ਖੋਹ ਦੀ ਕਹਾਣੀ ਝੂਠੀ ਹੈ। ਪੁਲਿਸ ਦੀ ਸਖਤੀ ਅੱਗੇ ਰੁਪਿੰਦਰ ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕੀ। ਉਹ ਟੁੱਟ ਗਈ ਅਤੇ ਆਪਣਾ ਗੁਨਾਹ ਕਬੂਲ ਕਰ ਲਿਆ। ਉਸ ਦਾ ਮੋਬਾਈਲ ਫੋਨ ਫੋਰੈਂਸਿਕ ਜਾਂਚ SFL ਲਈ ਭੇਜ ਦਿੱਤਾ ਗਿਆ ਹੈ, ਜਿਸ ਤੋਂ ਪਤਾ ਲੱਗਾ ਹੈ ਕਿ ਉਹ ਅਪਰਾਧ ਨਾਲ ਜੁੜੀਆਂ ਵੀਡੀਓਜ਼, ਕ੍ਰਾਈਮ ਕੰਟੈਂਟ ਦੇਖਣ ਦੀ ਸ਼ੌਕੀਨ ਸੀ, ਜਿਸ ਤੋਂ ਇੰਸਪਾਇਰ ਹੋ ਕੇ ਉਹ ਆਪਣੇ ਪਤੀ ਨੂੰ ਮਾਰ ਸਕੇ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹ ਹਲੇ ਵੀ ਬਿਆਨ ਬਦਲ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਰਿਮਾਂਡ ਖਤਮ ਹੋਣ ਤੇ ਤਿੰਨੋਂ ਅਪਰਾਧੀ ਰੁਪਿੰਦਰ, ਹਰਕਮਲ ਅਤੇ ਵਿਸ਼ਵਜੀਤ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਹੋਰ ਫੋਨ ਬਰਾਮਦ ਕਰਨ ਲਈ 3 ਦਿਨਾਂ ਦਾ ਹੋਰ ਰਿਮਾਂਡ ਮੰਗਿਆ ਸੀ, ਪਰ ਅਦਾਲਤ ਨੇ ਇਹ ਕਹਿੰਦਿਆਂ ਇਨਕਾਰ ਕਰ ਦਿੱਤਾ ਕਿ ਫੋਨ ਪਹਿਲਾਂ ਹੀ ਮਿਲ ਚੁੱਕੇ ਹਨ। ਹੁਣ ਤਿੰਨੋਂ ਅਪਰਾਧੀਆਂ ਨੂੰ 14 ਦਿਨਾਂ ਲਈ Faridkot ਜੇਲ੍ਹ ਦੀਆਂ ਸਲਾਖਾਂ ਪਿੱਛੇ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਫਾਂਸੀ ਜਾਂ ਉਮਰ ਕੈਦ, ਆਪਣੀ ਰਾਏ ਕਮੈਂਟ ਬਾਕਸ ਵਿੱਚ ਦੱਸੋ ਅਤੇ ਨਾਲ ਹੀ ਆਪਣਾ YouTube channel subscribe ਕਰਨਾ ਨਾ ਭੁੱਲੋ, ਤਾਂ ਕਿ ਤੁਸੀਂ ਇਹ CrimeStory ਦੇਖ ਕੇ ਅਵੇਅਰ ਰਹਿ ਸਕੋ ਅਤੇ ਇਹਨਾਂ ਘਟਨਾਵਾਂ ਤੋਂ ਬਚ ਸਕੋ। ਧੰਨਵਾਦ ਦੋਸਤੋ।